ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਾਲਾਹਣ ਮੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਿਆ ਇਸ ਪਾਠ ਦਾ ਇਹ ਬਹੁਤ ਧਿਆਨ ਦੇਣਾ ਹੈ ਕਿ ਸੁਣਿਆ ਨਾ ਤਾਂ ਐੜੇ ਨੂੰ ਕੰਨਾ ਲੱਗੇ ਆਖਰ ਵਿੱਚ, ਦੋ ਲਾਵਾਂ ਦਾ ਬੜੇ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਾਲਾਹਣ ਮੰਦ। ਬੜੇ ਧਿਆਨ ਦੇ ਨਾਲ ਸੁਣਿਆ, ਸੁਣੀਏ ਨਾ ਕਿਤੇ ਉਚਾਰਨ ਹੋਵੇ ਜਾਂ ਸੁਣੀਏ ਨਾ ਹੋਵੇ, ਇਹਨੂੰ ਸੁਣਿਆ ਇਸ ਪ੍ਰਕਾਰ ਉਚਾਰਨ ਕਰਨਾ ਹੈ। ਮੁਖ ਸਾਲਾਹਣ, ਬਹੁਤਾ ਕਰਕੇ ਇਹ ਪਾਠ ਸਲਾਹਣ ਪੜ੍ਹਿਆ ਜਾਂਦਾ ਹੈ, ਪਰ ਸੱਸੇ ਨੂੰ ਕੰਨਾ ਸਾਲਾਹਣ ਵੀ ਨਾ, ਇੰਨਾ ਸਪੇਸ ਵੀ ਨਾ ਵਧੇ, ਇੰਨਾ ਅੰਤਰ ਵੀ ਨਾ ਹੋਵੇ ਸੱਸੇ ਦਾ ਔਰ ਬਾਕੀ ਅੱਖਰ ਦਾ। ਸਾਲਾਹਣ ਮੰਦ। ਸੁਣਿਆ ਜੋਗ ਜੁਗਤ ਤਨ ਭੇਦ। ਜੋਗ ਜੁਗਤ ਤਨ ਭੇਦ, ਬੜੇ ਧਿਆਨ ਦੇਣ ਯੋਗ ਇਹ ਵਿਚਾਰ ਹੈ ਕਿ ਜਦੋਂ ਕਿਸੇ ਵੀ ਸ਼ਬਦ ਦਾ ਅਖੀਰਲਾ ਅੱਖਰ ਤੇ ਉਦੋਂ ਅਗਲੇ ਸ਼ਬਦ ਦਾ ਪਹਿਲਾ ਅੱਖਰ ਵਰਨੀ ਹੋਵੇ, ਵਰਨੀ ਅੱਖਰ ਕਹਿੰਦੇ ਨੇ ਜਿਵੇਂ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਇਹ ਜਿੰਨੇ ਅੱਖਰ ਇੱਕ ਲਾਈਨ ਵਿੱਚ ਆਉਂਦੇ ਨੇ ਉਹਨਾਂ ਨੂੰ ਵਰਨੀ ਅੱਖਰ ਕਹਿੰਦੇ ਆ, ਜਾਂ ਬਰਾਬਰ ਉਹੀ ਅੱਖਰ ਆ ਜੇ ਤੇ ਫਿਰ ਜਿੰਨਾ ਚਿਰ ਤੁਸੀਂ ਬੜੇ ਧਿਆਨ ਦੇ ਨਾਲ ਇਹਨੂੰ ਉਚਾਰਨ ਨਹੀਂ ਕਰੋਗੇ ਤਾਂ ਇੱਕ ਅੱਖਰ ਵਿੱਚੋਂ ਲਿਪਤ ਹੋ ਜਾਂਦਾ ਹੈ, ਇੱਕ ਅੱਖਰ ਦੂਜੇ ਸ਼ਬਦ ਦੇ ਵਿੱਚ ਸਮਾ ਜਾਂਦਾ ਹੈ, ਜਜ਼ਬ ਹੋ ਜਾਂਦਾ ਹੈ। ਸੋ ਜੁਗਤ ਤਨ, ਜੁਗਤ ਵੱਖਰਾ ਤੇ ਤਨ ਵੱਖਰਾ, ਇਹ ਦੋਵੇਂ ਵੱਖਰੇ ਵੱਖਰੇ ਕਰਕੇ ਬੋਲੇ ਜਾਣਗੇ। ਜੁਗਤ ਤਨ ਇੱਦਾਂ 'ਚ ਪੜ੍ਹਾਂਗੇ, ਕਾਹਲ ਵਿੱਚ ਪੜ੍ਹਾਂਗੇ ਤੇ ਇੱਕ ਤੱਤਾ ਜਿਹੜਾ ਉਹ ਦੂਜੇ ਅੱਖਰ 'ਚ, ਦੂਜੇ ਦੂਜੇ ਸ਼ਬਦ ਦੇ ਵਿੱਚ ਜਜ਼ਬ ਹੋ ਜਾਂਦਾ ਹੈ। ਸੋ ਇਸ ਵਾਸਤੇ ਜੁਗਤ ਤਨ ਭੇਦ ਸੁਣੈ ਸਾਸਤ ਸਾਸਤ, ਇਹ ਇਹ ਵੀ ਬੜੇ ਠਹਿਰਾਅ ਦੇ ਨਾਲ ਪਾਠ ਕਰਨ ਵਾਲਾ ਹੈ। ਸਾਸਤ ਸਾਸਤ ਸਿਮਰਤ। ਹੁਣ ਬਹੁਤ ਥਾਵਾਂ ਤੇ ਸਿਮਰਤ ਜਾਂ ਅੰਮ੍ਰਿਤ ਇਹ ਟਿੱਪੀ ਨਾਲ ਆਉਂਦਾ ਹੈ, ਕਿਤੇ ਬਿਨਾਂ ਟਿੱਪੀ ਤੋਂ ਆਉਂਦਾ ਹੈ। ਸੋ ਜਿੱਥੇ ਜੋ ਮਾਤਰਾ ਲੱਗੀਆਂ ਹੋਣ, ਉਹਨਾਂ ਮਾਤਰਾਵਾਂ ਦਾ ਵਿਸ਼ੇਸ਼ ਧਿਆਨ ਰੱਖ ਕੇ ਹੀ ਉਚਾਰਨ ਕੀਤਾ ਜਾਣਾ ਚਾਹੀਦਾ ਹੈ। ਜਿਵੇਂ ਇੱਥੇ ਸਿੰਪਲ ਸੱਸੇ ਸਿਹਾਰੀ, ਮੰਮੇ ਸਿਹਾਰੀ, ਪੈਰ ਚ ਰਾਰਾ ਔਰ ਤੱਤੇ ਸਿਹਾਰੀ, ਇਹ ਸਿੰਪਲ ਸਧਾਰਨ ਸਿਮਰਤ ਸਿਮਰਤ। ਵੇਦ ਵੇਦ ਇਹ ਵੀ ਪਾਠ ਬਹੁਤਾ ਕੱਸ ਕੇ ਵੀ ਨਹੀਂ ਔਰ ਸਹਿਜ ਭਾਵ ਦੇ ਨਾਲ ਉਚਾਰਨ ਕਰਨ ਕਰਨਾ ਚਾਹੀਦਾ ਹੈ। ਨਾਨਕ ਭਗਤਾ, ਭਗਤਾਂ ਇੱਥੇ ਬਿੰਦੀ ਨਹੀਂ ਉਚਾਰਨ ਕਰਨੀ। ਭਗਤਾ ਸਦਾ ਵੇਗਾਸ, ਵੇਗਾਸ ਹੁਣ ਸਿਹਾਰੀ ਲੱਗੀ ਹੈ, ਇਹ ਕਿਤੇ ਵੀਗਾਸ ਵੀ ਨਾ ਪੜ੍ਹਿਆ ਜਾਵੇ ਤੇ ਵਗਾਸ ਵੀ ਨਾ ਪੜ੍ਹਿਆ ਜਾਵੇ। ਜੇ ਵਗਾਸ ਪੜ੍ਹਾਂਗੇ ਤੇ ਸਿਹਾਰੀ ਬੋਲਣ ਤੋਂ ਰਹਿ ਜਾਂਦੀ ਹੈ, ਜੇ ਵਿਗਾਸ ਪੜ੍ਹਾਂਗੇ ਤੇ ਸਿਹਾਰੀ ਦੀ ਜਗ੍ਹਾ ਬਿਹਾਰੀ ਲੱਗ ਜਾਂਦੀ ਹੈ। ਸੋ ਇਹ ਵੇਗਾਸ। ਸੁਣਿਆ ਦੂਖ ਪਾਪ ਕਾ ਨਾਸ। ਦੂਖ ਦੱਦੇ ਨੂੰ ਦੋ ਔਂਕੜਾਂ ਨੇ, ਪਰ ਉੱਤੇ ਅੱਧਕ ਨਹੀਂ ਹੈ, ਨਾ ਅੱਧਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਤੇ ਵਰਤਿਆ। ਸੋ ਦੂਖ ਥੋੜ੍ਹਾ ਜਿਹਾ ਲੰਬਾ ਕਰਕੇ ਉਚਾਰਨ ਹੋਵੇਗਾ। ਪਾਪ ਕਾ ਨਾਸ।
ਸੁਣਿਆ ਸਤ ਸੁਣਿਆ, ਫੇਰ ਵਾਰ-ਵਾਰ ਬੇਨਤੀ ਹੈ ਕਿ ਨਾਣੇ ਸਿਹਾਰੀ ਐੜੇ ਨੂੰ ਦੋ ਲਾਵਾਂ। ਜਿਵੇਂ ਬੋਲ ਚਾਲ ਦੀ ਬੋਲੀ ਵਿੱਚ ਆਪਾਂ ਕਿਸੇ ਨੂੰ ਕਹਿੰਦੇ ਆ ਨਾ ਵੀ ਤੂੰ ਕੁਝ ਸੁਣਿਆ, ਹੁਣ ਜੇ ਇਸ ਵਾਕ ਨੂੰ ਲਿਖੀਏ ਤਾਂ ਲਿਖਿਆ ਜਾਊਗਾ ਵੀ ਤੂੰ ਕੁਝ ਸੁਣਿਆ ਏ ਜਾਂ ਸੁਣਿਆ ਹੈ। ਉਹ ਹੈ ਜਿਹੜਾ ਸ਼ਬਦ ਹੈ ਬੋਲ ਚਾਲ ਦੀ ਬੋਲੀ ਵਿੱਚ ਉਹ ਹੈ ਬਿਨਾਂ ਬੋਲਣ ਤੋਂ ਹੀ ਵਾਕ ਨੂੰ ਪੂਰਾ ਕਰ ਦਿੱਤਾ ਜਾਂਦਾ ਔਰ ਅਗਲੇ ਨੂੰ ਪੂਰੀ ਸਮਝ ਲੱਗ ਜਾਂਦੀ ਹੈ ਵੀ ਤੂੰ ਕੁਝ ਸੁਣਿਆ। ਨਾਣੇ ਸਿਹਾਰੀ ਐੜੇ ਨੂੰ ਦੋ ਲਾਵਾਂ, ਸੁਣਿਆ ਜਿਹੜਾ ਹੈ ਆ ਨਾ ਉਹ ਲਾਵਾਂ ਦੇ ਵਿੱਚ, ਦੋ ਲਾਵਾਂ ਦੇ ਵਿੱਚ ਸਮਝ ਵਿੱਚ ਆਉਣ ਵਾਲੀ ਖੇਡ ਬਣ ਜਾਂਦੀ ਹੈ, ਪਰ ਬੋਲ ਚਾਲ ਦੀ ਬੋਲੀ ਵਿੱਚ। ਇਹ ਸਮਝਾਉਣ ਵਾਸਤੇ ਬੇਨਤੀ ਕਰ ਰਿਹਾ ਹਾਂ ਕਿ ਸੁਣਿਆ ਸੁਣਿਆ ਨਾਣੇ ਸਿਹਾਰੀ ਐੜੇ ਨੂੰ ਦੋ ਲਾਵਾਂ, ਸੁਣਿਆ ਸਤ ਸਤ ਨਾ ਤਾਂ ਇਹਨੂੰ ਬਹੁਤਾ ਕੱਸ ਕੇ ਅੱਧਕ ਲਾ ਕੇ ਬੋਲਣਾ, ਇਹ ਸੁਭਾਵਕ ਸਤ ਸਤ ਸੰਤੋਖ ਗਿਆਨ। ਸੁਣੈ ਅੱਠ ਸੱਠ ਕਾ ਇਸ਼ਨਾਨ, ਅੱਠ ਸੱਠ ਸੰਬੰਧਕ ਪਾਠ ਹੈ। ਅੱਠ ਤੇ ਸੱਠ ਇਹਨੂੰ ਬਿਲਕੁਲ ਵੱਖਰਾ ਵੀ ਨਹੀਂ ਕਰਨਾ, ਪਰ ਅੱਠ ਸੱਠ ਅਠਸਠ ਨਹੀਂ ਕਹਿਣਾ। ਅੱਠ ਸੱਠ ਕਾ ਇਸ਼ਨਾਨ, ਇਸ਼ਨਾਨ ਪੈਰ 'ਚ ਬਿੰਦੀ ਨਹੀਂ ਲਾਉਣੀ, ਇਸ਼ਨਾਨ ਨਹੀਂ ਕਹਿਣਾ। ਬਹੁਤੀ ਕਰਕੇ ਅਸੀਂ ਆਪਣੀ ਸੁਭਾਅ ਮੁਤਾਬਕ ਪੜ੍ਹਦੇ ਹੋਏ ਇਹਨੂੰ ਇਸ਼ਨਾਨ ਪੜ੍ਹਦੇ ਹਾਂ, ਪਰ ਆਪਣੇ ਸੁਭਾਅ ਮੁਤਾਬਕ ਨਹੀਂ, ਜੋ ਸੱਚੇ ਪਾਤਸ਼ਾਹ ਜੀ ਨੇ ਅੱਖਰ ਲਿਖੇ ਨੇ ਉਹਨਾਂ ਮੁਤਾਬਕ ਪਾਠ ਉਚਾਰਨ ਕਰਨਾ ਹੈ। ਸੋ ਇਸ਼ਨਾਨ ਕਰਕੇ ਉਚਾਰਨ ਹੋਵੇਗਾ। ਸੁਣਿਆ ਪੜ੍ਹ ਪੜ੍ਹ, ਦੋਵੇਂ ਪਾਠ ਜਿਹੜੇ ਨੇ ਪੜ੍ਹ ਪੜ੍ਹ ਪੋਲਾ ਪੜ੍ਹਨਾ, ਪੜ੍ਹ ਪੜ੍ਹ ਨਹੀਂ ਕਹਿਣਾ, ਅੱਧਕ ਲਾ ਕੇ ਭਾਰਾ ਕਰਕੇ ਕੱਸ ਕੇ ਨਹੀਂ ਬੋਲਣਾ। ਸੁਣਿਆ ਪੜ੍ਹ ਪੜ੍ਹ ਪਾਵਹਿ ਬਹੁਤੀ ਕਰਕੇ ਪਾਠ ਪਾਵੇ, ਹਾਹਾ ਨਹੀਂ ਬੋਲਿਆ ਜਾਂਦਾ, ਪਰ ਜੋ ਹਾਹੇ ਨਾਲ ਜਦੋਂ ਉਚਾਰਨ ਕਰਾਂਗੇ ਨਾ, ਤੇ ਜਦੋਂ ਤੁਸੀਂ ਬੋਲੋਗੇ ਤੁਹਾਡੇ ਕੰਠ ਤੋਂ ਕੰਪਨ ਥੱਲੇ ਨੂੰ ਜਾਂਦੀ ਤੁਹਾਨੂੰ ਮਹਿਸੂਸ ਹੋਵੇਗੀ ਜਦੋਂ ਹਾਹਾ ਬੁਲਾਉਂਗੇ। ਸੋ ਪਾਵਹਿ ਮਾਨ ਸੁਣਿਆ ਲਾਗੈ, ਲਾਗੈ ਲਾਗੇ ਨਹੀਂ ਕਹਿਣਾ, ਦੋ ਲਾਵਾਂ ਉਹ ਬੜੇ ਪਿਆਰ ਨਾਲ ਬੋਲਣੀਆਂ ਹਨ। ਲਾਗੈ ਸਹਿਜ ਸਹਿਜ ਧਿਆਨ, ਨਾਨਕ ਭਗਤਾ ਸਦਾ ਵੇਗਾਸ। ਵਵੇ ਸਿਹਾਰੀ ਵੇਗਾਸ। ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਸਰਾ ਸਰਾ ਬਿੰਦੀ ਨਹੀਂ ਲਾਉਣੀ, ਗੁਣਾ ਇਹ ਥੋੜਾ ਥੋੜਾ ਸਪੇਸ ਦੇ ਕੇ ਬੋਲਣੇ ਨੇ। ਸਰਾ ਗੁਣਾ ਕੇ ਗਾਹ, ਗਾਹ ਬਹੁਤੀ ਕਰਕੇ ਇਹ ਪਾਠ ਗਾਹ ਛੇਤੀ ਪੜਿਆ ਜਾਂਦਾ। ਜਦੋਂ ਤੁਸੀਂ ਗਾਹ ਪੜੋਗੇ ਤੇ ਗੱਗੇ ਨੂੰ ਕੰਨਾ ਤਾਂ ਚਲੋ ਸਮਝ ਲੱਗਦੀ ਹੈ, ਪਰ ਹਾਹੇ ਨੂੰ ਵੀ ਕੰਨਾ ਲੱਗ ਜਾਂਦਾ। ਹਾਹਾ ਮੁਕਤਾ ਹੈ, ਤੇ ਫਿਰ ਇਸ ਨੂੰ ਸ਼ੁੱਧ ਬੁਲਾਉਣ ਵਾਸਤੇ ਗੱਗੇ ਨੂੰ ਕੰਨਾ ਥੋੜਾ ਜਿਹਾ ਲੰਬਾ ਕਰਕੇ ਪੜੋਗੇ ਤੇ ਆਪਣੇ ਆਪ ਸ਼ੁੱਧ ਉਚਾਰਨ ਹੋਵੇਗਾ। ਗਾਹ ਸੁਣਿਆ ਸੇਖ, ਇਹ ਬਹੁਤੀ ਕਰਕੇ ਅਸੀਂ ਸ਼ੇਖ ਪੜ੍ਹਦੇ ਹਾਂ ਸੱਸੇ ਦੇ ਪੈਰ 'ਚ ਬਿੰਦੀ ਲਾ ਕੇ। ਨਹੀਂ, ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖਤ ਵਿੱਚ ਲਿਖਿਆ ਹੈ ਉਸ ਮੁਤਾਬਕ ਸੱਸਾ ਹੈ ਤੇ ਸੱਸਾ ਹੀ ਬੋਲਣਾ ਹੈ। ਸੇਖ ਪੀਰ ਪਾਤਸ਼ਾਹ, ਪਾਤਸ਼ਾਹ ਇਹ ਵੀ ਬਹੁਤਾ ਕਰਕੇ ਸਾਡੇ ਆਦਤ ਸੁਭਾਅ ਕਰਕੇ ਸ਼ਾਹ ਪਾਤਸ਼ਾਹ ਪੜ੍ਹਦੇ ਆ, ਪਾਤਸ਼ਾਹ। ਹਾਹਾ ਵੀ ਬੋਲਣ ਤੋਂ ਰਹਿ ਜਾਂਦਾ ਤੇ ਸੱਸੇ ਦੇ ਪੈਰ ਵਿੱਚ ਵੀ ਬਿੰਦੀ ਲੱਗ ਜਾਂਦੀ ਹੈ, ਦੋਵੇਂ ਹੀ ਗਲਤੀਆਂ ਨੇ। ਸੋ ਇਸ ਵਾਸਤੇ ਪਾਤਸ਼ਾਹ ਸੁਣਿਆ ਅੰਧੇ ਅੰਧੇ ਥੋੜਾ ਜਿਹਾ ਭਾਰਾ, ਥੋੜਾ ਜਿਹਾ ਭਾਰਾ ਕਰਕੇ ਧੱਦਾ ਬੋਲੇਗਾ, ਨਹੀਂ ਤਾਂ ਅੰਧੇ ਦੱਦਾ ਮਹਿਸੂਸ ਹੁੰਦਾ ਹੈ। ਥੋੜਾ ਜਿਹਾ ਇਸ ਨੂੰ ਭਾਰਾ ਕਰਕੇ ਬੁਲਾਉਣ ਦੇ ਨਾਲ ਸ਼ੁੱਧ ਉਚਾਰਨ ਹੋਏਗਾ। ਅੰਧੇ ਪਾਵਹਿ ਰਾਹ, ਇੱਥੇ ਹਾਹੇ ਨੂੰ ਔਂਕੜ ਹੈ। ਸੋ ਰਾਹ, ਰਾਰੇ ਨੂੰ ਥੋੜਾ ਜਿਹਾ ਲੰਬਾ ਕਰਕੇ ਕੰਨਾ, ਰਾਹ। ਸੁਣਿਆ ਹਾਥ ਹੋਵੈ ਅਸਗਾਹ, ਆ ਅਸਗਾਹ ਐੜਾ ਬੜੇ ਧਿਆਨ ਦੇ ਨਾਲ ਉਚਾਰਨ ਕਰਨਾ ਹੈ ਤੇ ਪਿੱਛੇ ਹਾਹੇ ਨੂੰ ਔਂਕੜ ਜੋ ਹੈ ਉਹ ਵੀ ਬੜੇ ਧਿਆਨ ਦੇ ਨਾਲ ਉਚਾਰਨ ਕਰਨੀ ਹੈ। ਨਾਨਕ ਭਗਤਾ ਸਦਾ ਵੇਗਾਸ ਵੇਗਾਸ। ਸੁਣਿਆ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।